ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਅੱਜ ਭਵਾਨੀਗੜ੍ਹ ਤੋਂ ਬਲਿਆਲ ਨੂੰ ਜਾਂਦੀ ਸੜਕ ਦੇ ਉੱਪਰ ਸੂਏ ਦੇ ਨਜ਼ਦੀਕ ਇੱਕ ਕਬਾੜੀਆਂ ਦਾ ਗੋਦਾਮ ਬਣਿਆ ਸੀ। ਮਿਲੀ ਜਾਣਕਾਰੀ ਅਨੁਸਾਰ ਦੁਪਹਿਰੇ ਦੁਕਾਨ ਦਾ ਮਾਲਕ ਦੇਸਰਾਜ ਜਦੋਂ ਘਰੇ ਰੋਟੀ ਖਾਣ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਅਚਾਨਕ ਹੀ ਗੁਆਂਢੀਆਂ ਵੱਲੋਂ ਇੱਕ ਸੁਨੇਹਾ ਭੇਜਿਆ ਜਾਂਦਾ ਹੈ ਕਿ ਉਹਨਾਂ ਦੀ ਦੁਕਾਨ ਗੋਦਾਮ ਦੇ ਵਿੱਚ ਅੱਗ ਲੱਗ ਗਈ ਹੈ। ਪਰ ਉਹਨਾਂ ਵੱਲੋਂ ਦੱਸਿਆ ਕਿ ਕੋਈ ਬਿਜਲੀ ਸਰਕਟ ਦਾ ਕਾਰਨ ਬਣਿਆ ਹੈ। ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ 4-5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਪਰ ਜਿੱਥੇ ਉਹਨਾਂ ਨੇ ਮੌਕੇ 'ਤੇ ਜਦੋਂ ਉਹਨਾਂ ਨੂੰ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਫੌਰਨ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕੀਤਾ ਗਿਆ, ਪਰ ਗੱਡੀ ਆਉਣ ਦੇ ਵਿੱਚ ਸੰਗਰੂਰ ਤੋਂ ਤਕਰੀਬਨ ਅੱਧਾ ਤੋਂ ਇੱਕ ਘੰਟਾ ਲੱਗ ਜਾਂਦਾ ਹੈ। ਕਿਉਂਕਿ ਲੋਕਾਂ ਵੱਲੋਂ ਭਵਾਨੀਗੜ੍ਹ ਸ਼ਹਿਰ ਦੇ ਪ੍ਰਸ਼ਾਸਨ ਤੋਂ ਆਮ ਮੰਗ ਕੀਤੀ ਜਾਂਦੀ ਹੈ ਕਿ ਇੱਥੇ ਜਿੱਥੇ ਲਵੇ ਲਾਉਣੀ ਪਿੰਡਾਂ ਵਿੱਚ ਕਾਫੀ ਦੂਰ ਤੱਕ 66 ਪਿੰਡ ਪੈਂਦੇ ਹਨ ਭਵਾਨੀਗੜ੍ਹ ਸ਼ਹਿਰ ਨੂੰ, ਜਿੱਥੇ ਕਿ ਇੱਥੇ ਇੱਕ ਅੱਗ ਬੁਝਾਊ ਗੱਡੀ ਜ਼ਰੂਰ ਖੜ੍ਹੀ ਹੋਣੀ ਨਜ਼ਰ ਆਉਣੀ ਚਾਹੀਦੀ ਹੈ। ਪਰ ਜਦੋਂ ਵੀ ਸਰਕਾਰਾਂ ਤੋਂ ਸਮੇਂ-ਸਮੇਂ 'ਤੇ ਲੋਕਾਂ ਵੱਲੋਂ ਮੰਗ ਕੀਤੀ ਜਾਂਦੀ ਹੈ, ਪਰ ਜਦੋਂ ਸੀਜ਼ਨ ਆਉਂਦਾ ਤਾਂ ਉਸ ਟਾਈਮ ਸਿਰਫ ਗੱਡੀ ਖੜ੍ਹੀ ਨਜ਼ਰ ਆਉਂਦੀ ਹੈ, ਪਰ ਉਸ ਤੋਂ ਬਾਅਦ ਨਹੀਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਭਾਂਬੜ ਮੱਚ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਕਣਕ ਦਾ ਸੀਜ਼ਨ ਵੀ ਚੱਲ ਪਿਆ, ਕਿਉਂਕਿ ਕਣਕਾਂ ਵੀ ਲਵੇ ਪੱਕ ਚੁੱਕੀਆਂ ਹਨ। ਕੋਈ ਵੱਡਾ ਹਾਦਸਾ ਹੋਰ ਵੀ ਹੋ ਸਕਦਾ ਸੀ, ਪਰ ਪ੍ਰਸ਼ਾਸਨ ਇਸ ਤੋਂ ਹਾਲੇ ਵੀ ਸਬਕ ਨਹੀਂ ਲੈਂਦਾ ਨਜ਼ਰ ਆ ਰਿਹਾ, ਕਿਉਂਕਿ ਜਿੱਥੇ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਫੋਨ ਕੀਤਾ ਗਿਆ, ਅੱਧੇ ਘੰਟੇ ਤੋਂ ਉੱਪਰ ਹੋ ਚੁੱਕਿਆ, ਪਰ ਗੱਡੀ ਬਹੁਤ ਲੇਟ ਆਈ। ਜਦ ਤੱਕ ਲੋਕਾਂ ਵੱਲੋਂ ਆਪ ਹਿੰਮਤ ਕਰਕੇ ਇੱਕ ਅੱਗ 'ਤੇ ਕਾਬੂ ਪਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ, ਜਦ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਤਾਂ ਉਸੇ ਹੱਦ ਤੱਕ ਲੋਕਾਂ ਨੇ ਆਪ ਕਾਬੂ ਪਾ ਲਿਆ ਸੀ। ਪਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਦੀ ਹੈ, ਜਿਸ ਦੇ ਨਾਲ ਅੱਗ 'ਤੇ ਹੋਰ ਵੀ ਕਾਬੂ ਪਾਉਣ 'ਚ ਕੋਸ਼ਿਸ਼ ਕਾਮਯਾਬ ਹੋ ਸਕੀ। ਕਿਉਂਕਿ ਜਿੱਥੇ ਪ੍ਰਸ਼ਾਸਨ ਤੋਂ ਗੱਡੀ ਦੀ ਮੰਗ ਨੂੰ ਲੈ ਕੇ ਵੱਡੇ ਵੱਡੇ ਲੋਕ ਮੰਗਦੇ ਨਜ਼ਰ ਆਉਂਦੇ ਹਨ, ਪਰ ਇਹ ਮੈਨੂੰ ਲੱਗਦਾ ਹਾਲੇ ਤੱਕ ਹੋਰ ਵੀ ਉਡੀਕ ਕਰ ਰਹੇ ਹਨ। ਜਦ ਤੱਕ ਕੋਈ ਵੱਡਾ ਹਾਦਸਾ ਨਹੀਂ ਹੋਵੇਗਾ, ਪ੍ਰਸ਼ਾਸਨ ਇਸ ਤੋਂ ਕੋਈ ਸਬਕ ਲੈਂਦਾ ਨਜ਼ਰ ਨਹੀਂ ਆਵੇਗਾ।
ਪੂਰਾ ਕਾਬੂ ਪਾ ਲਿੱਤਾ ਗਿਆ ਗਾ। ਉਰੋਂ ਦੇ ਨਾਗਰਿਕ, ਪੂਰੇ ਮੁਹੱਲੇ ਵਾਸੀਆਂ ਵੱਲੋਂ, ਲੋਕਾਂ ਵੱਲੋਂ ਅੱਗ ਤੇ ਕਾਬੂ ਪਾ ਲਿੱਤਾ ਗਿਆ, ਪਰ ਸੁਣਨ ਵਿੱਚ ਆ ਰਿਹਾ ਵੀ ਨੁਕਸਾਨ ਕਾਫੀ ਹੱਦ ਤੱਕ ਜ਼ਿਆਦਾ ਹੋ ਚੁੱਕਿਆ, ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਹੈਗਾ। ਦੇਖ ਸਕਦੇ ਹੋਗੇ, ਜਿਹਦੇ ਕਾਰਨ ਬਾਕੀ ਇਹ ਸਮਾਨ ਦਾ ਬਚਾਅ ਰਹਿ ਗਿਆ। ਸਮਾਨ ਹੋਰ ਵੀ ਕਾਫੀ ਜ਼ਿਆਦਾ ਪਿਆ ਸੀਗਾ। ਕਾਫੀ ਵੱਡਾ ਗੋਡਾਊਨ ਹੈਗਾ ਕਬਾੜ ਦਾ। ਅੱਧੇ ਘੰਟੇ ਤੋਂ ਜ਼ਿਆਦਾ ਹੋ ਚੁੱਕਿਆ ਹੈਗਾ ਫਾਇਰ ਬ੍ਰਿਗੇਡ ਨੂੰ ਫੋਨ ਕੀਤੇ ਨੂੰ, ਪਰ ਹਜੇ ਤੱਕ ਕੋਈ ਅਧਿਕਾਰੀ, ਕੋਈ ਪ੍ਰਸ਼ਾਸਨ ਦਾ ਕੋਈ ਨਹੀਂ ਪਹੁੰਚਿਆ। ਵੱਡਾ ਸੂਆ ਲੰਘ ਕੇ ਬਲਿਆਰ ਰੋਡ ਤੇ।
ਉਹਦਾ ਪਿਚਕਾਰ ਹੀ ਬਹੁਤ ਤਕੜਾ ਹੋਈ ਆ, ਦੇਖੀ।
ਮਾਰ ਦੋ, ਮਾਰ ਦੋ ਯਾਰ, ਬੜਾ ਪਾਣਾ। ਪੈਪ ਕੱਢੋ, ਪੈਪ, ਪੈਪ, ਪੈਪ ਕੱਢੋ ਬਾਈ, ਪੈਪ।
ਇੱਧਰ ਹੋ ਜਾ ਤੁਸੀਂ ਮਾੜਾ ਜਿਹਾ।
ਕੌਲੇ ਦੇ ਬਾਈ। ਲੈ ਬਾਈ, ਚਲਾ ਦੋ।
ਕੀ ਨਾਮ ਕੀ ਹੈ ਵੀਰੇ ਆਪਣਾ?
ਵੀ ਦੇਸ ਰਾਜ ਹੈ ਜੀ।
ਅੱਛਾ, ਅੱਗ ਕਿਵੇਂ ਲੱਗੀ ਹੈਗੀ?
ਅੱਗ ਹੀ ਸ਼ਾਰਟ ਸਰਕਟ ਹੋਇਆ ਜੀ।
ਇਹ ਤੁਹਾਡਾ ਗੋਡਾਊਨ ਆ?
ਹਾਂ ਜੀ, ਮੇਰੇ ਚਾਚਾ ਜੀ ਦਾ ਸਾਂਝੇ 'ਚ ਹੈ ਜੀ ਸਾਡਾ ਜੀ।
ਅੱਛਾ, ਸ਼ਾਰਟ ਸਰਕਟ ਤਾਰਾਂ ਦਾ ਹੈ?
ਹਾਂਜੀ ਸਰ।
ਅੱਛਾ, ਫਾਇਰ ਬ੍ਰਿਗੇਡ ਨੂੰ ਕਿਸੇ ਨੇ ਫੋਨ ਕੀਤਾ?
ਕੀਤਾ ਸਰ, ਅੱਧਾ ਘੰਟਾ ਹੋ ਗਿਆ, ਹਲੇ ਤੱਕ ਕੋਈ ਆਇਆ ਨਹੀਂ ਹੈ ਜੀ।
ਅੱਛਾ, ਹੋਇਆ ਸ਼ਾਰਟ ਸਰਕਟ ਕਾਰਨ ਹੀ ਆ?
ਹਾਂਜੀ, ਸ਼ਾਰਟ ਸਰਕਟ ਕਾਰਨ ਹੋਏ, ਉੱਥੇ ਤਾਰ ਜਾ ਰਹੀ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਹੋ ਗਿਆ ਸਰ।
4-5 ਲੱਖ ਦਾ ਹੋ ਗਿਆ ਜੀ, ਸਾਰੇ ਕਬਾੜਾ ਹੀ ਪਿਆ ਸਾਰਾ ਤੇ ਲੋਕ ਵਿੱਚੇ ਉਹ ਮਾਲ ਦੂਜਾ ਪਿਆ ਵਿੱਚ।
ਇਹ ਕਾਹਦੇ ਨਾਲ ਪਿੱਛੇ ਲੱਗੀ ਅੱਗ?
ਇਹ ਬਿਜਲੀ ਦੀ ਤਾਰ ਨਾਲ ਲੱਗੀ ਹੈ, ਸ਼ਾਰਟ ਸਰਕਟ ਹੋਇਆ ਜੀ ਕੋਈ।
ਸਭ ਤੋਂ ਪਹਿਲਾਂ ਕਿਹਨੂੰ ਪਤਾ ਚੱਲਿਆ ਜੋ ਅੱਗ ਲੱਗਣ ਦਾ?
ਸਭ ਤੋਂ ਪਹਿਲਾਂ ਸਾਨੂੰ ਜੀ ਲੋਕਾਂ ਨੇ ਦੱਸਿਆ ਜੀ। ਅੱਜ ਅਸੀਂ ਦੁਕਾਨ ਬੰਦ ਸੀ, ਅਸੀਂ ਤਾਂ ਫਿਰ ਆਏ ਆ ਜੀ ਸਾਰੇ ਭੱਜੇ ਹੋਏ।
ਦੁਕਾਨ ਕਈ ਦਿਨਾਂ ਦੀ ਬੰਦ, ਕੀ ਗੱਲ ਸੀ?
ਦੁਕਾਨ ਤਾਂ ਬੰਦ ਨਹੀਂ ਸੀ, ਇਹ ਹੁਣ ਮਤਲਬ 5 ਮਿੰਟ, ਇਹ ਮਤਲਬ 10 ਕੁ ਮਿੰਟ ਹੋਏ ਸੀ।
ਦਿਖਾ ਸਕਦੇ ਹੋ ਤੁਸੀਂ ਫਾਇਰ ਬ੍ਰਿਗੇਡ ਨੂੰ ਕਿਹਨੇ ਫੋਨ ਕੀਤਾਗਾ?